ਫੇਰ ਬਿਮਾਰ ਹੋ ਜਾਓ। ਅਸੀਂ ਜਿੰਨੇ ਵੀ ਮੋਹਰੀ ਸੱਜਣ ਹਾਂ, ਸਾਨੂੰ ਇਹ ਵਿਚਾਰ ਕਰਨ ਦੀ ਜ਼ਰੂਰਤ ਹੈ, ਲਾਈਵ ਚੱਲ ਰਿਹਾ, ਜਿੰਨੇ ਵੀ ਮੇਰੀ ਗੱਲ ਸੁਣ ਰਹੇ ਹਨ, ਪੈਸਾ ਨੂੰ ਵੇਸਟ ਨਾ ਕੀਤਾ ਜਾਏ। ਲੋੜ ਮੁਤਾਬਕ ਇੱਕ ਦੋ ਪੰਡਾਲ ਲਾਏ ਜਾਣ, ਜੋ ਜਥੇ ਕੀਰਤਨ ਕਰਦੇ ਹਨ, ਕਥਾ ਵਾਚਕ ਆਪਾਂ ਲਿਆਂਦੇ ਹਾਂ, ਉਹਨਾਂ ਨੂੰ ਸੁਣਿਆ ਜਾਏ, ਤਾਂ ਜੋ ਸਾਡੇ ਬੱਚੇ ਜੋ ਹਨ ਇਸ ਪਾਸੇ ਆ ਸਕਣ। ਨਹੀਂ ਤਾਂ ਬੱਚਿਆਂ ਮੇਲੇ ਤਰ੍ਹਾਂ ਆਉਂਦੇ ਨੇ, ਬਾਹਰ 5-500 ਫੁੱਟ ਦੀਆਂ ਲੰਮੀਆਂ ਲਾਈਨਾਂ ਲੱਗੀਆਂ ਨੇ ਸਟਾਲਾਂ ਦੇ, ਭਾਵੇਂ 2-2 ਘੰਟੇ ਲਾਈਨ 'ਚ ਖੜੇ ਰਹਿਣ। ਦੇਖ ਕੇ ਬੜੀ ਦੁੱਖ ਵੀ ਲੱਗਦਾ ਮੈਨੂੰ, ਪਰੇਸ਼ਾਨੀ ਵੀ ਹੁੰਦੀ ਹੈ। ਤੇ ਪਲੀਜ਼ ਹੱਥ ਜੋੜ ਕੇ ਬੇਨਤੀ ਹੈ ਕਿ ਆਪਣੇ ਪੈਸੇ ਨੂੰ ਆਪਾਂ ਚੰਗੀ ਜਗ੍ਹਾ ਲਾਈਏ, ਜਿੰਨਾ ਵੀ ਹੋ ਸਕੇ। ਤੁਸੀਂ ਸਾਰੇ ਮੇਨ ਕਰੀਬ ਬੈਠੀ ਨਿਊਯਾਰਕ ਦੀ ਹੋਰ ਸੁਣ ਰਹੇ ਹੋ, ਪੰਡਾਲ ਜਿੰਨੇ ਵੀ ਉਹਦੇ ਘੱਟ ਕਰੋ, ਸਟਾਲ ਜਿਹੜੇ ਲਾਉਂਦੇ ਹੋ। ਤਾਂ ਦੂਸਰਾ, ਵਿਦਿਆ ਦੇ ਖੇਤਰ ਵਿੱਚ ਅਗਰ ਕੋਈ ਬੱਚੇ ਨੇ ਆਪਣੇ, ਉਹਨਾਂ ਨੂੰ ਹਰ ਸਾਲ ਬਰਸੀ ਤੇ ਚੰਗੇ ਬੱਚੇ ਨੂੰ ਸਨਮਾਨ ਕੀਤਾ ਜਾਏ ਜਿਹਨਾਂ ਚੰਗੇ ਨੰਬਰ ਨਾਲ, ਜਾਂ ਜਿਹੜੇ ਬੱਚੇ ਜਿਨ੍ਹਾਂ ਦੇ ਘਰ ਦੇ ਜਾਂ ਕੋਈ ਉਹਨਾਂ ਖਰਚਾ ਅਫੋਰਡ ਨਹੀਂ ਕਰ ਸਕਦੇ, ਉਹਨਾਂ ਨੂੰ ਫਾਈਨੈਂਸ਼ੀਅਲ ਤੌਰ ਤੇ ਮਦਦ ਕੀਤੀ ਜਾਏ। ਤੇ ਜਦੋਂ ਉਹ 3-4 ਸਾਲਾਂ ਬਾਅਦ ਡਿਗਰੀ ਲੈ ਕੇ ਆਉਣ, ਤਾਂ ਉਹਨਾਂ ਨੂੰ ਦੱਸਿਆ ਜਾਵੇ ਇਹਨਾਂ ਨੂੰ ਅਸੀਂ ਸਪਾਂਸਰ ਕੀਤਾ, ਅੱਜ ਇਸ ਅਹੁਦੇ ਤੇ ਪਹੁੰਚੇ ਹਾਂ। ਅੱਜ ਸਾਡੇ ਵਿੱਚ ਕਮਾਂਡਿੰਗ ਆਫਿਸਰ ਸਾਡੀ ਆਪਣੀ ਬੱਚੀ ਬੈਠੀ ਹੈ, ਕਿੰਨਾ ਮਾਣ ਹੁੰਦਾ ਹੈ। ਜਦੋਂ ਪੜ੍ਹ ਲਿਖ ਕੇ ਸਾਡੇ ਬੱਚੇ ਉੱਚੇ ਅਹੁਦਿਆਂ ਤੇ ਪਹੁੰਚਦੇ ਹਨ, ਸਾਡੀ ਬੜੀ ਮਾਣ ਵਾਲੀ ਗੱਲ ਹੈ। ਸੋ ਮੈਂ ਕਿਸੇ ਨੂੰ ਹਰਟ ਨਹੀਂ ਕਰਨਾ ਚਾਹੁੰਦਾ, ਤੁਹਾਡੀ ਸ਼ਰਧਾ ਹੈ ਸਟਾਲ ਲਾਉਣ ਦੀ, ਪਰ ਆਪਾਂ ਇਹ ਸੋਚ ਸਮਝ ਕੇ ਉਹਦਾ ਵਿਚਾਰ ਕਰੀਏ ਤਾਂ ਬੜੀ ਚੰਗੀ ਗੱਲ ਹੈ। ਸੋ ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਜਿੰਨੇ ਵੀ ਤੁਸੀਂ ਆਏ ਹੋ, ਤੁਹਾਡਾ ਧੰਨਵਾਦ ਕਰਦਾ ਹਾਂ। ਸਾਡੇ ਵਿੱਚ ਜੋ 102 ਪ੍ਰਿਜ਼ਨ ਹੈ, ਉਹਦੀ ਇੱਕ ਕੌਂਸਲ ਬਣੀ ਹੈ, ਜਿਹਦੇ ਵਿੱਚ ਸਾਡੇ ਬਹੁਤ ਲੰਮੇ ਸਮੇਂ ਤੋਂ ਪੰਜਾਬੀ ਭਾਈਚਾਰੇ ਵਿੱਚ ਸਾਡੇ ਵੀਰ ਹਰਬੰਸ ਸਿੰਘ ਢਿੱਲੋਂ, ਰਣਜੀਤ ਸਿੰਘ ਜੀ ਪਿੱਛੇ ਬੈਠੇ ਹਨ, ਤੇ ਹੋਰ ਵੀ ਸੱਜਣ ਜੋ ਹਨ, ਉਹ ਬਹੁਤ ਵਧੀਆ ਤਰੀਕੇ ਨਾਲ ਸੇਵਾ ਕਰ ਰਹੇ ਹਨ। ਤੇ ਉਸ ਕੌਂਸਲ ਦਾ ਪ੍ਰਧਾਨ ਹੈ ਜੋ, ਉਹ ਮਿਸਿਸ ਸਿਮਕਾ ਹੈ। He is the president of 102 Prison Council. We welcome you and we feel proud today that the commander officer of 102 Prison, Pritma Bhullar, is among with us. So we really feel so proud of that. So now, if you have any complaint,